ਸਾਂਗਲਾ ਵਿੱਚ ਦੋਸਤੋ ਅੱਜ ਆਪਾਂ ਨੂੰ ਤੀਜਾ ਦਿਨ ਹੋ ਗਿਆ ਤੇ ਹੁਣ ਵੀ ਬੱਸ ਦੀ ਵੇਟ ਕਰ ਰਹੇ ਆ ਪਠਾਣੀਆਂ ਸਾਹਿਬ ਖੜੇ। ਤੇ
ਅ- ਅਸਲ ਦੇ ਵਿੱਚ ਇੰਤਜ਼ਾਰ ਤਾਂ ਹੁਣ ਪਤਾ ਲੱਗਿਆ ਵੀ ਇੰਤਜ਼ਾਰ ਕੀ ਹੁੰਦਾ। ਪਹਿਲਾਂ ਤਾਂ ਥੋੜ੍ਹਾ ਸਿਰਫ ਸੁਣਿਆ ਹੀ ਸੀ ਵੀ ਇੰਤਜ਼ਾਰ ਇੰਤਜ਼ਾਰ,
ਹਾਂ ਸਹੀ ਹੈ।
ਤੇ ਲੰਬਾ ਇੰਤਜ਼ਾਰ ਹੋਇਆ।
ਤੇ ਬਿਲਕੁਲ ਅੱਜ ਦੇਖ ਲਓ ਹੁਣ ਤੀਜਾ ਦਿਨ ਹੋ ਗਿਆ ਬੱਸ ਦਾ ਇੰਤਜ਼ਾਰ ਕਰ ਰਹੇ ਆ ਖੜੇ ਹੋਏ ਇੱਥੇ। ਆਹ ਖੜਾ ਆਪਣਾ ਬਾਈਕ ਤੇ ਕਲੱਚ ਪਲੇਟਾਂ ਅੱਜ ਫਿਰ ਆਉਣ- ਆਉਣੀਆਂ ਨੇ ਕੱਲ੍ਹ, ਕਿਉਂਕਿ ਉਹਨੇ ਗਲਤ ਭੇਜਤੀਆਂ ਸੀਗੀਆਂ, ਹੁਣ ਚੰਡੀਗੜ੍ਹ ਤੋਂ ਦੁਬਾਰਾ ਮੰਗਾਈਆਂ ਨੇ ਤੇ ਉਹ ਉਸੇ ਬੱਸ 'ਤੇ ਭੇਜੂਗਾ ਜਿਹਤੇ ਕੱਲ੍ਹ ਆਈਆਂ ਸੀਗੀਆਂ।
ਇੱਕ ਇਹ ਤਾਂ ਹੈ ਸਾਡਾ ਚੈਨਲ ਦਾ ਨਾਮ Gurprem Lehri, Gurprem Lehri.
ਇੱਥੇ ਇੱਥੇ ਰਹਿੰਦਿਆਂ ਨੂੰ
ਇਹ ਤਾਂ ਦਸ ਕੁ ਦਿਨ ਹੋਏ ਨੇ।
ਨਹੀਂ ਚਲੋ ਹੁਣੇ ਰਹਿਣ ਲੱਗੇ ਹੋ?
ਹੁਣੀ ਆਇਆ ਮੈਂ, ਨਾ ਨਾ ਘੁੰਮਣ ਫਿਰਨ ਆਇਆ ਸੀ ਨਾਲ ਇੱਥੇ ਰਿਸ਼ਤੇਦਾਰ ਸੀ।
ਨਹੀਂ ਘੁੰਮਣ ਆਏ ਹੋ ਕਿ ਉਹਦਾ?
ਨਹੀਂ, ਘੁੰਮਣ ਆਇਆ।
ਅੱਛਾ ਅੱਛਾ, ਮਾਂ ਕਿਤੇ ਇੱਥੇ ਰਹਿੰਦੇ ਹੋ?
ਨਾ ਨਾ, ਰਹਿੰਦੇ ਨਹੀਂ ਇੱਥੇ, ਘੁੰਮਣ ਆਇਆ।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ। ਕੀ ਕਰਦੇ ਕੀ ਹੋ ਤੁਸੀਂ?
ਉਹ ਸਟੱਡੀ ਕਰ ਰਹੇ ਬੀ ਏ।
ਤੇ ਕਾਹਦੀ? ਅੱਛਾ ਅੱਛਾ, ਕਿੱਥੇ ਲੁਧਿਆਣੇ?
ਹਾਂ, ਸੁਧਾਰ ਕਾਲਜ।
ਓਕੇ। ਅੱਜ ਬੱਸ ਹੋਰ ਵੀ ਲੇਟ ਹੋ ਗਈ।
ਚਾਰ ਸਾਢੇ ਚਾਰ ਵਜੇ
ਹੋ ਜਾ ਨੇੜੇ ਹੋ ਜਾ। ਲਓ ਜੀ, ਹੱਥ ਦੇ ਲਿਓ ਇਹਨੂੰ। ਤੇ ਬੱਸ ਆ ਗਈ, ਭੱਜ ਕੇ ਫੜ ਲਓ ਫੜ ਲਓ। ਅੱਜ ਤਾਂ ਠੀਕ ਹੈ,
ਉਹਨੇ ਸਾਰਾ ਕੱਲ
ਠੀਕ ਹੈ ਅੱਜ ਤੋਂ, ਚਲੋ ਸ਼ੁਕਰ ਹੈ।
ਠੀਕ ਹੈ।
ਲਓ ਵੀ ਹੁਣ ਆਪਣੇ ਕਲੱਚ ਪਲੇਟਾਂ ਆ ਗਈਆਂ, ਅੱਜ ਸਹੀ ਹੈ। ਚਲੋ ਜੀ, ਕੰਮ ਸ਼ੁਰੂ ਹੈ ਨਾ, ਮੋਟਰਸਾਈਕਲ ਠੀਕ ਹੋਏ ਚੱਲਦੇ ਹਾਂ।
ਲਓ ਵੀ ਸਾਥੀਓ, ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਕਲੱਚ ਪਲੇਟਾਂ ਜਿਹੜੀਆਂ ਨੇ ਠੀਕ ਠਾਕ ਜਿਹੜੀਆਂ ਨੇ ਫਿੱਟ ਹੋ ਗਈਆਂ। ਮਿਸਤਰੀ ਨੇ ਜਿਹੜੀ ਹੈ ਸਾਡੇ ਸ਼ਮਸ਼ੇਰ ਜੀ ਨੇ ਬੜੀ ਮਿਹਨਤ ਕਰਕੇ ਜਿਹੜੀ ਹੈ ਇਹ ਕੰਮ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਸਾਰੀ ਚੈਕਿੰਗ ਤੋਂ ਬਾਅਦ ਜਿਹੜਾ ਟਰਾਈ ਲੈਣ ਤੋਂ ਬਾਅਦ ਜਿਹੜਾ ਅਸੀਂ ਹੁਣ ਮੈਂ ਤੇ ਲਹਿਰੀ ਸਾਹਿਬ ਜਿਹੜੇ ਹੈਗੇ ਹੁਣ ਰਵਾਨਗੀ ਪਾ ਰਹੇ ਹਾਂ ਹੁਣ ਚਿਤਕੁਲ ਨੂੰ। ਤੇ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਿੱਛੋਂ ਹੀ ਤੁਹਾਨੂੰ ਸਾਰੀਆਂ ਜਿਹੜੀਆਂ ਨੇ ਕਰਾਉਂਦੇ ਆਉਂਦੇ ਸੀਗੇ ਵੈਲੀਜ਼ ਦੇ ਦਰਸ਼ਨ, ਹੋਰ ਥਾਵਾਂ ਦੇ ਦਰਸ਼ਨ, ਉਸੇ ਤਰ੍ਹਾਂ ਹੁਣ ਅੱਗੇ ਚਿਤਕੁਲ ਦੇ ਵਿੱਚ ਵੀ ਤੁਹਾਨੂੰ ਲੈ ਕੇ ਚੱਲਾਂਗੇ ਤੇ ਸਾਡੇ ਨਾਲ ਹੀ ਜੁੜੇ ਰਹੋ। ਤੰਗੀਆਂ ਤੁਰਸ਼ੀਆਂ ਮੁਸ਼ਕਲਾਂ ਤਾਂ ਰਾਈਡ ਦੇ ਵਿੱਚ ਆਉਂਦੀਆਂ ਨੇ, ਲੇਕਿਨ ਇਹਦਾ ਇੱਕ ਅਲੱਗ ਹੀ ਤਜਰਬਾ ਹੁੰਦਾ ਹੈਗਾ। ਤੇ ਇਹਨਾਂ ਦੋ ਦਿਨਾਂ ਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲਿਆ ਕਿ ਕਿਸ ਤਰ੍ਹਾਂ ਪਾਰਟਸ ਜਿਹੜੇ ਇੱਥੋਂ ਤੱਕ ਪਹੁੰਚਦੇ ਨੇ। ਏਜੰਸੀ ਦੇ ਵਿੱਚ ਵੀ ਮੈਨੂੰ ਕਹਿਣ ਦੇ ਵਿੱਚ ਕੋਈ ਹੈਸੀਟੇਸ਼ਨ ਨਹੀਂ ਹੈਗੀ ਕਿ ਜਿਹੜੀ ਰਾਮਪੁਰ ਦੇ ਵਿੱਚ ਏਜੰਸੀ ਹੈਗੀ ਰਾਇਲ ਐਨਫੀਲਡ ਦੀ, ਉੱਥੋਂ ਉਹਨਾਂ ਕੋਲ ਸਪੇਅਰ ਪਾਰਟਸ ਹੀ ਨਹੀਂ ਮਿਲਦੇ ਰਾਇਲ ਐਨਫੀਲਡ ਦੇ, ਤੇ ਉਸ ਕਰਕੇ ਜਿਹੜਾ ਫਿਰ ਚੰਡੀਗੜ੍ਹ ਤੋਂ ਜਿਹੜਾ ਸਮਾਨ ਮੰਗਾਉਣਾ ਪੈਂਦਾ। ਰਿਕਾਂਗਪੀਓ ਦੇ ਵਿੱਚ ਇੱਕ ਸਪੇਅਰ ਪਾਰਟਸ ਵਾਲੇ ਹੈਗੇ ਨੇ ਲੱਕੀ ਜੀ, ਤੇ ਉਹ ਫਿਰ ਬੱਸ ਤੋਂ ਜਿਹੜਾ ਸਪੈਸ਼ਲ ਵਿੱਚ ਬੱਸਾਂ ਚੱਲਦੀਆਂ ਨੇ, ਉੱਥੋਂ ਚੁੱਕ ਕੇ ਅੱਗੇ ਕੰਮ ਚੱਲਦਾ ਹੈਗਾ। ਤਾਂ ਹੁਣ ਅਸੀਂ ਚੱਲੇ ਹੈਗੇ ਸਾਂਗਲਾ ਟੂ ਚਿਤਕੁਲ। ਹਾਂਜੀ ਲਹਿਰੀ ਸਾਹਿਬ, ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ, ਚਲੋ ਸਫ਼ਰ ਦੇ ਵਿੱਚ ਦਿੱਕਤਾਂ ਤਾਂ ਆਉਂਦੀਆਂ ਨੇ, ਚਲੋ ਇਹਦੇ ਵਿੱਚ ਕਾਫੀ ਕੁਝ ਸਿੱਖਣ ਨੂੰ ਮਿਲਦਾ। ਔਰ ਚਲੋ ਜੇ ਇੱਥੇ ਦਿੱਕਤ ਆਈ ਆਪਾਂ ਨੂੰ, ਇੱਥੇ ਦੋ ਤਿੰਨ ਦਿਨ ਲੱਗ ਗਏ ਹੈਗੇ ਆ, ਤਾਂ ਇੱਥੇ ਆਪਾਂ ਨੂੰ ਦੇਖਣ ਨੂੰ ਬਹੁਤ ਕੁਝ ਮਿਲਿਆ।
ਹਾਂ
ਜੇ ਆਪਾਂ ਇੱਥੇ ਨਾ ਰੁਕਦੇ ਤਾਂ ਇਹ ਸਾਰਾ ਕੁਝ ਮਿਸ ਹੋ ਜਾਣਾ ਸੀਗਾ, ਤਾਂ ਇਸ ਕਰਕੇ ਠੀਕ ਰਿਹਾ ਚਲੋ।
ਜੀ। ਤੇ ਸਾਡਾ ਸਭ ਤੋਂ ਵੱਡਾ ਜਿਹੜਾ ਫਾਇਦਾ ਇਹ ਹੋਇਆ ਕਿ ਅਸੀਂ ਪੋਜ਼ੀਟਿਵ ਸੋਚ ਲੈ ਕੇ ਚੱਲੇ ਸੀਗੇ ਤੇ ਅਸੀਂ ਉਹ ਜਿਹੜੇ ਦੋ ਦਿਨ ਸੀਗੇ ਉਹ ਸਾਂਗਲਾ ਵੈਲੀ ਦੇ ਵਿੱਚ ਜਿਹੜੇ ਨੇ ਯੂਟੀਲਾਈਜ਼ ਕੀਤੇ। ਹਾਲਾਂਕਿ ਜੇ ਅਸੀਂ ਨਾਰਮਲੀ ਚੱਲਦੇ ਰਹਿੰਦੇ ਆਪਣੇ ਪਲਾਨ ਮੁਤਾਬਕ ਤਾਂ ਹੋ ਸਕਦਾ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਨਾ ਪਹੁੰਚਦੇ, ਪਿੰਡ ਵਾਲਾ ਜਿਹੜਾ ਰਹਿਣ ਸਹਿਣ ਸੀਗਾ ਉਹ ਨਾ ਦੇਖ ਪਾਉਂਦੇ। ਤਾਂ ਉਹਨਾਂ ਨਾਲ ਲੋਕਾਂ ਨਾਲ ਗੱਲਬਾਤ ਕੀਤੀ, ਕੁਛ ਯਾਰ ਦੋਸਤ ਮਿੱਤਰ ਬਣੇ ਇੱਥੋਂ ਦੇ ਲੋਕਲ। ਫਿਰ ਇੱਥੇ ਇੱਕ ਟੂਰਨਾਮੈਂਟ ਦੀ ਜੇਤੂਆਂ ਨਾਲ ਵੀ ਗੱਲ ਹੋਈ। ਫਿਰ ਉਸ ਤੋਂ ਬਾਅਦ ਜਿਹੜਾ ਕੁਛ ਰਹਿ ਗਿਆ ਸੀ ਦੇਖਣ ਵਾਲਾ ਕਾਮੂਪੁਰ ਤੋਂ ਇਲਾਵਾ ਇੱਕ ਮੰਦਿਰ ਸੀ ਸ਼੍ਰੀ ਬਦਰੀਨਾਥ ਜੀ ਦਾ, ਤਾਂ ਉਹਨਾਂ ਦੇ ਵੀ ਅਸੀਂ ਦਰਸ਼ਨ ਕੀਤੇ। ਆਰਤੀ ਦੇ ਟਾਈਮ ਦੇ ਵਿੱਚ ਪਹੁੰਚ ਗਏ ਸੀ ਅਸੀਂ। ਤਾਂ ਇਹ ਸਾਰਾ ਕੁਛ ਸਾਡੀ ਲਾਈਫ ਦਾ ਇੱਕ ਹਿੱਸਾ ਹੈ। ਤੇ ਇਸ ਜਿਹੜੇ ਸਾਡੇ ਨਾਲ ਜਿਹੜੀਆਂ ਇਹ ਜਿਹੜਾ ਅਸੀਂ ਤਜਰਬੇ ਹਾਸਲ ਕੀਤੇ ਨੇ, ਇਹ ਸਾਰੇ ਤਜਰਬੇ ਜਿਹੜੇ ਨੇ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਕਿ ਤਾਂ ਕਿ ਆਉਣ ਵਾਲੇ ਸਾਡੇ ਜਿਹੜੇ ਰਾਈਡਰ ਸਾਥੀ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਤਾਂ ਇੱਕ ਖਾਸ ਤੌਰ 'ਤੇ ਜਿਹੜਾ ਧਿਆਨ ਰੱਖਣ ਵਾਲੀ ਗੱਲ, ਜਿਵੇਂ ਲਹਿਰੀ ਸਾਹਿਬ ਨੇ ਪਹਿਲਾਂ ਹੀ ਦੱਸਿਆ ਸੀਗਾ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਖੜ੍ਹਵੀਂ ਚੜ੍ਹਾਈ ਆਉਂਦੀ ਹੈਗੀ ਤਾਂ ਉੱਥੇ ਜਿਹੜਾ ਥੋੜ੍ਹਾ ਜਿਹਾ ਅਵੋਇਡ ਕੀਤਾ ਜਾਵੇ, ਕਿਉਂਕਿ ਕਲੱਚ ਪਲੇਟਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਤੇ ਹੋ ਸਕੇ ਤਾਂ ਇੱਕ ਸੈੱਟ ਜਿਹੜਾ ਕਲੱਚ ਪਲੇਟਾਂ ਦਾ ਜਿਹੜਾ ਆਪਣੇ ਕਿੱਟ ਦੇ ਵਿੱਚ ਨਾਲ ਹੀ ਰੱਖ ਲਿਆ ਜਾਵੇ। ਤਾਂ ਉਹਦੇ ਨਾਲ ਇਹ ਹੁੰਦਾ ਕਿ ਥੋੜ੍ਹੀ ਖੱਜਲ ਖੁਆਰੀ ਜਿਹੜੀ ਆ ਉਹ ਬਚ ਜਾਂਦੀ ਹੈਗੀ, ਕਿਉਂਕਿ ਇਸ ਤਰ੍ਹਾਂ ਦਾ ਏਰੀਆ ਕਈ ਜਗ੍ਹਾ ਦੇ ਵਿੱਚ ਆਊਟ ਆਫ ਹਾਈਵੇ ਤੋਂ ਜਾਣਾ ਪੈਂਦਾ ਹੈ ਪਿੰਡਾਂ ਦੇ ਵਿੱਚ ਜਾਂ ਕਿਸੇ ਲੋਕੇਸ਼ਨ ਦੇਖਣ ਵਾਸਤੇ, ਤਾਂ ਫਿਰ ਉਹ ਇਸ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਉਹ ਆਸਾਨ ਹੋ ਜਾਂਦੀਆਂ। ਬਹੁਤ ਬਹੁਤ ਧੰਨਵਾਦ ਦੋਸਤੋ।
ਦਾਲ ਫੁਲ
ਦੇਖ ਲਓ ਕਿੱਥੇ ਲਈ ਆ।
ਹੂੰ
ਕਾਰਡ ਚੈੱਕ ਕਰ
क्या ले लें?
ਮੈਂ ਕਾਰਡ ਚੈੱਕ ਕਰ ਲਓ।
ਦੋਸਤੋ, ਆਪਾਂ ਪਹੁੰਚ ਗਏ ਹਾਂ ਛਿਤਕੁਲ ਤੇ ਅੱਜ ਆ ਰਾਣੀ ਗੈਸਟ ਹਾਊਸ ਆ ਇੱਥੇ, ਤਾਂ ਇੱਥੇ ਕਰਾਂਗੇ ਸਟੇ। ਇਹ ਆਪਣੇ ਸਾਂਗਲਾ ਵਾਲੇ ਸਾਥੀਆਂ ਦੇ ਜਾਣਕਾਰ ਸੀਗੇ, ਤਾਂ ਇਸ ਕਰਕੇ
ਹਾਂ ਹਾਂ।
ਅੱਜ ਦੀ ਨਾਈਟ ਇੱਥੇ ਆਪਣਾ। ਗੁੱਡ ਮਾਰਨਿੰਗ ਦੋਸਤੋ, ਰਾਤ ਆਪਾਂ ਆਏ ਸੀਗੇ ਛਿਤਕੁਲ ਤੇ ਰਾਣੀ ਗੈਸਟ ਹਾਊਸ ਰੁਕੇ ਸੀ। ਇਹ ਉਹ ਕਮਰਾ ਸੀਗਾ, ਇੱਥੇ ਰਾਤ ਸਟੇ ਕੀਤੀ ਹੈ ਤੇ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਇੱਥੇ ਮੌਸਮ ਦੇ ਕੀ ਹਾਲਾਤ ਨੇ। ਆਹ ਰਜਾਈ ਤੇ ਆਹ ਥੱਲੇ ਕੰਬਲ, ਇਹ ਦੋ ਦੋ ਜੋੜ ਕੇ ਸੁੱਤੇ, ਫਿਰ ਕਿਤੇ ਜਾ ਕੇ ਠੰਡ ਹਟ ਹਟੀ। ਤੇ ਅੱਜ ਤੁਹਾਨੂੰ ਦਿਖਾਉਣੇ ਆ ਬਾਹਰ ਦਾ ਮੌਸਮ। Very good. ਨਾਲ ਥੱਲੇ ਜਿਹੜਾ ਹੈਗਾ ਬਸਪਾ ਰਿਵਰ ਹੈ, ਇਹਦੀ ਆਵਾਜ਼, ਪਾਣੀ ਦੀ ਕਲਕਲ ਦੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੋਵੇਗੀ। ਇੱਥੇ ਇੰਡੀਅਨ ਦੇ ਨਾਲ ਨਾਲ ਫੋਰਨਰ ਟੂਰਿਸਟ ਵੀ ਕਾਫੀ ਆਉਂਦੇ ਨੇ। ਥੱਲੇ ਫੋਰਨਰ ਟੂਰਿਸਟ ਜਾ ਰਹੇ ਹੈਗੇ ਨੇ। ਤੇ ਅੱਜ ਤੁਹਾਨੂੰ ਕਰਾਵਾਂਗੇ ਪੂਰੇ ਇਸ ਪਿੰਡ ਦੀ ਸੈਰ ਛਿਤਕੁਲ ਦੀ। ਇਹ ਇੰਡੀਆ ਦਾ ਲਾਸਟ ਪਿੰਡ ਹੈਗਾ ਤਿੱਬਤ ਬਾਰਡਰ 'ਤੇ। ਤੇ ਅੱਗੇ ਤੁਹਾਨੂੰ ਲੈ ਕੇ ਜਾਂਦੇ ਹਾਂ, ਦਿਖਾਉਂਦੇ ਹਾਂ ਪਿੰਡ ਦਾ ਵਿਊ।